ਸਤਿ ਸ਼੍ਰੀ ਅਕਾਲ ਦੋਸਤੋ, 29 ਮਈ 2022 ਦਾ ਉਹ ਕਾਲਾ ਦਿਨ ਜਿਸ ਦਿਨ ਸਿੱਧੂ ਮੂੱਸੇ ਵਾਲਾ ਆਪਣੇ ਦੋਸਤਾਂ ਦੇ ਨਾਲ ਇਸੇ ਥਾਰ ਦੇ ਵਿੱਚ ਘੁੰਮਣ ਦੇ ਲਈ ਗਿਆ ਸੀ, ਪਰ ਉਹਨਾਂ ਦਰਿੰਦਿਆਂ ਨੇ ਜਿਸ ਨੇ ਕਿ ਪਿੱਠ ਪਿੱਛੇ ਵਾਰ ਕੀਤਾ ਸਿੱਧੂ ਮੂੱਸੇਵਾਲੇ ਤੇ ਅਤੇ ਪੂਰੀ ਦੁਨੀਆ ਦੇ ਵਿੱਚ ਪੰਜਾਬ, ਪੰਜਾਬੀਅਤ ਅਤੇ ਪੱਗ ਦਾ ਨਾਮ ਚਮਕਾਉਣ ਵਾਲੇ ਸਿੱਧੂ ਮੂੱਸੇਵਾਲੇ ਨੂੰ, ਜਿਸ ਨੂੰ ਕਿ 168 ਤੋਂ ਜ਼ਿਆਦਾ ਦੇਸ਼ਾਂ ਦੇ ਲੋਕ ਉਸ ਮੌਕੇ ਖਬਰਾਂ ਦੇ ਵਿੱਚ ਦੇਖ ਰਹੇ ਸਨ। ਪਹਿਲੀ ਵਾਰ ਐਡਾ ਵੱਡਾ ਸਿਤਾਰਾ ਸਾਡੇ ਤੋਂ ਖੋਹ ਲਿਆ ਗਿਆ। ਪਰ ਦੋਸਤੋ, ਉੱਥੇ ਹੀ ਪਿਛਲੇ ਐਤਵਾਰ ਨੂੰ ਸਿੱਧੂ ਮੂੱਸੇਵਾਲੇ ਦੇ ਚਾਹਣ ਵਾਲਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਮਿਲੀ, ਜਦੋਂ ਮਾਤਾ ਚਰਨ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਅਤੇ ਉਸ ਦਾ ਚਿਹਰਾ ਮੁਹਾਂਦਰਾ ਅਤੇ ਸਿੱਧੂ ਮੂੱਸੇਵਾਲੇ ਦੇ ਪਿਤਾ ਦੀਆਂ ਗੱਲਾਂ ਸੁਣ ਕੇ ਹਰ ਕਿਸੇ ਨੂੰ ਇਹ ਗੱਲ ਤੇ ਯਕੀਨ ਹੋ ਗਿਆ ਅਤੇ ਹਰ ਕਿਸੇ ਦੇ ਦਿਲ ਦੇ ਵਿੱਚੋਂ ਹੁਣ ਵੀ ਇਹੀ ਗੱਲ ਨਿਕਲ ਰਹੀ ਹੈ ਕਿ ਸਿੱਧੂ ਮੂੱਸੇਵਾਲਾ ਹੀ ਵਾਪਸ ਆਇਆ। ਅਤੇ ਇੱਥੋਂ ਤੱਕ ਲੋਕਾਂ ਦਾ ਕਹਿਣਾ ਹੈ ਕਿ ਇਸ ਵਾਰ ਸਿੱਧੂ ਮੂੱਸੇਵਾਲਾ ਜੋ ਗਰਦ ਠਾਲੇਗਾ, ਜੋ ਰਿਕਾਰਡ ਤੋੜੇਗਾ, ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਹੋਣਗੇ। ਤੇ ਦੋਸਤੋ, ਉੱਥੇ ਹੀ ਅੱਜ ਸਿੱਧੂ ਮੂੱਸੇਵਾਲੇ ਦੇ ਮਾਤਾ ਚਰਨ ਕੌਰ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ, ਜਿਨ੍ਹਾਂ ਨੇ ਕਿ ਪਿਛਲੇ ਐਤਵਾਰ ਨੂੰ ਇੱਕ ਬੱਚੇ ਨੂੰ ਜਨਮ ਦਿੱਤਾ, ਜਿਸ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਹੀ ਰੱਖਿਆ ਹੈ। ਅਤੇ ਦੱਸ ਦਈਏ ਕਿ ਅੱਜ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੇ ਹੀ, ਪਿਛਲੇ ਐਤਵਾਰ ਨੂੰ ਬੱਚਾ ਹੋਇਆ ਤੇ ਅੱਜ ਸ਼ਨੀਵਾਰ ਹੋਇਆ, ਅੱਜ ਛੁੱਟੀ ਮਿਲਦੇ ਹੀ ਉਹ ਪਹਿਲਾਂ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ, ਜਿੱਥੇ ਕਿ ਗੁਰਦੁਆਰਾ ਸਾਹਿਬ ਕੋ ਉਹਨਾਂ ਨੂੰ ਸਰੋਪਾ ਸਾਹਿਬ ਵੀ ਦਿੱਤਾ ਗਿਆ। ਤੇ ਦੱਸ ਦਈਏ ਕਿ ਇਸ ਮੌਕੇ ਸਿੱਧੂ ਮੂੱਸੇਵਾਲੇ ਦੇ ਪਿਤਾ ਮਾਤਾ ਉਹ ਛੋਟੇ ਬੱਚੇ ਦੇ ਨਾਲ ਨਜ਼ਰ ਆਏ ਅਤੇ PB 65 Mohali ਦਾ 0008 ਨੰਬਰ ਅਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਕਿ ਇਸ ਕਾਫਲੇ ਦੇ ਵਿੱਚ ਉਹ ਥਾਰ ਵੀ ਹੋਵੇਗੀ ਅਤੇ ਸਿੱਧੂ ਮੂੱਸੇਵਾਲੇ ਦਾ 911 ਟਰੈਕਟਰ ਵੀ ਹੋਵੇਗਾ। ਜਦੋਂ ਇਹ ਕਾਫਲਾ ਪਿੰਡ ਪਹੁੰਚੇਗਾ, ਸਿੱਧੂ ਮੂੱਸੇਵਾਲੇ ਦੀ ਹਵੇਲੀ ਪਹੁੰਚੇਗਾ। ਤੇ ਦੋਸਤੋ, ਇੱਥੇ ਇਹ ਵੀ ਦੱਸ ਦੇਣਾ ਬਣਦਾ ਹੈ ਕਿ ਸਿੱਧੂ ਮੂੱਸੇਵਾਲੇ ਦੇ ਇਹ ਜੋ ਦੂਜਾ ਜਨਮ ਦੱਸਿਆ ਜਾ ਰਿਹਾ, ਇਸ ਦੇ ਵਿੱਚ ਵੀ ਪਹਿਲਾਂ ਤੋਂ ਹੀ ਵੱਡੀਆਂ ਮੁਸੀਬਤਾਂ ਉਹਨਾਂ ਦੇ ਲਈ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ, ਜਦਕਿ ਪਿਛਲੇ ਦਿਨੀ ਹੀ ਸਰਕਾਰ ਵੱਲੋਂ ਇੱਕ ਨੋਟਿਸ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ ਸੀ ਅਤੇ ਸਿੱਧੂ ਮੂੱਸੇਵਾਲੇ ਦੇ ਪਿਤਾ ਨੂੰ ਕਿਹਾ ਗਿਆ ਸੀ ਕਿ ਇਸ ਬੱਚੇ ਨੂੰ ਤੁਸੀਂ ਲੀਗਲ ਸਾਬਤ ਕਰੋ। ਤਾਂ ਸਿੱਧੂ ਮੂੱਸੇਵਾਲੇ ਦੇ ਪਿਤਾ ਕਾਫੀ ਗੁੱਸੇ ਦੇ ਵਿੱਚ ਅਤੇ ਭਾਵੁਕ ਹੁੰਦੇ ਹੋਏ ਲਾਈਵ ਵੀ ਆਏ ਸਨ, ਜਿਨ੍ਹਾਂ ਨੇ ਕਿ ਇਹ ਗੱਲਬਾਤ ਲੋਕਾਂ ਦੇ ਨਾਲ ਸਾਂਝੀ ਕੀਤੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਆਪਣਾ ਪੱਖ ਵੀ ਰੱਖਿਆ ਸੀ ਅਤੇ ਲੋਕਾਂ ਦੇ ਵਿੱਚ ਵੀ ਕਾਫੀ ਨਾਰਾਜ਼ਗੀ ਸੀ। ਉੱਥੇ ਹੀ ਲੰਘੇ ਦਿਨੀ ਸਿੱਧੂ ਮੂੱਸੇਵਾਲੇ ਦੇ ਪਿਤਾ ਨੇ ਇਹ ਵੀ ਖੁਲਾਸਾ ਕੀਤਾ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਇੰਡੀਆ ਦੇ ਵਿੱਚ IVF technology ਨੂੰ ਲੈ ਕੇ ਕੀ ਕਾਨੂੰਨ ਹੈ ਕਿ 58 ਸਾਲ ਤੱਕ ਦੀ ਔਰਤ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਇਹ ਸੀਮਾ 21 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਹੈ, ਇਸ ਲਈ ਉਹਨਾਂ ਨੇ ਇਹ ਸਾਰਾ ਟਰੀਟਮੈਂਟ ਵਿਦੇਸ਼ ਦੀ ਧਰਤੀ ਤੇ ਕਰਵਾਇਆ ਹੈ। ਅਤੇ ਉਹਨਾਂ ਦੇ ਇਸ ਖੁਲਾਸੇ ਦੇ ਨਾਲ ਸਾਰੇ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਗਏ ਸਨ ਜੋ ਕਿ ਕੋਈ ਬਹਾਨਾ ਭਾਲ ਰਹੇ ਸਨ ਸਿੱਧੂ ਮੂੱਸੇਵਾਲੇ ਦੇ ਪਰਿਵਾਰ ਨੂੰ ਕਿਸੇ ਇਸ ਜਿਹੇ ਕੇਸ ਦੇ ਵਿੱਚ ਉਲਝਾਉਣ ਦੇ ਲਈ, ਕਿਉਂਕਿ ਦੋਸਤੋ ਤੁਹਾਨੂੰ ਯਾਦ ਹੀ ਹੋਵੇਗਾ ਕਿ ਸਿੱਧੂ ਮੂਸੇਵਾਲੇ ਤੇ ਵੀ ਪਹਿਲਾਂ ਇਸ ਤਰ੍ਹਾਂ ਦੇ ਕੇਸ ਹੁੰਦੇ ਹੀ ਰਹਿੰਦੇ ਸਨ। ਉਹ ਲਾਈਵ ਸ਼ੋਅ ਦੇ ਵਿੱਚ ਵੀ ਅਕਸਰ ਇਹ ਗੱਲਾਂ ਕਹਿੰਦੇ ਸਨ ਕਿ ਉਹਨਾਂ ਦੇ ਕੇਸ ਕਰਨ ਦੀ ਗੱਲ ਤਾਂ ਵੱਟ ਤੇ ਹੀ ਪਈ ਹੁੰਦੀ ਹੈ। ਸਿੱਧੂ ਮੂਸੇਵਾਲਾ ਤਾਂ ਜੇਕਰ ਕੁੜਤੇ ਪਜਾਮੇ ਦੇ ਨਾਲ ਚੱਪਲਾਂ ਵੀ ਪਾ ਲਵੇ ਤਾਂ ਸ਼ਾਇਦ ਇਸ ਤੇ ਵੀ ਸਰਕਾਰ ਪ੍ਰਸ਼ਾਸਨ ਕੇਸ ਕਰ ਦੇਵੇ। ਸੋ ਦੋਸਤੋ, ਵਧਾਈਆਂ ਜ਼ਰੂਰ ਦੇਣਾ ਕਮੈਂਟ ਬਾਕਸ ਦੇ ਵਿੱਚ, ਜਿੱਥੇ ਕਿ ਸਿੱਧੂ ਮੂਸੇਵਾਲਾ ਛੋਟਾ ਨਵੇਂ ਜਨਮ ਤੋਂ ਬਾਅਦ ਪਹਿਲੀ ਵਾਰ ਉਸੇ ਗੱਡੀ ਦੇ ਵਿੱਚ ਹੁਣ ਘਰ ਵਾਪਸੀ ਕਰ ਰਿਹਾ ਹੈ। ਵੱਡੀਆਂ ਖੁਸ਼ੀਆਂ ਖੇੜੇ ਇਸ ਪਰਿਵਾਰ ਨੂੰ ਮਿਲਣ ਅਤੇ ਸਿੱਧੂ ਮੂਸੇਵਾਲਾ ਪਹਿਲਾਂ ਤੋਂ ਵੀ ਵੱਡੇ ਰਿਕਾਰਡ ਤੋੜੇ, ਵੱਡੀ ਕਾਮਯਾਬੀ ਹਾਸਲ ਕਰੇ, ਇਹੀ ਸਾਡੀਆਂ ਦੁਆਵਾਂ ਨੇ। ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ, ਧੰਨਵਾਦ।